ਈਜ਼ੀ ਰਜਿਸਟਰੀ ਜਿਹੜਾ ਪ੍ਰੋਗਰਾਮ ਸੀਗਾ, ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀਗੇ ਸਾਨੂੰ, ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ, ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ। ਮਤਲਬ 20-22 ਮਿੰਟ ਦੇ ਵਿੱਚ ਤੁਸੀਂ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ।
ਅੱਜ ਮੈਂ ਮੋਹਾਲੀ ਆਇਆ ਸੀਗਾ ਰਜਿਸਟਰੀ ਕਰਾਉਣ ਵਾਸਤੇ। I've had a very pleasant experience as far as this entire process of e-registry is concerned. The appointment I had taken online and it was a seamless process, and I'm very thankful to the Government of Punjab for making such an endeavor. Premises, the infrastructure is so nice.
ਤੇ ਦੇਖ ਕੇ ਬੜੀ ਖੁਸ਼ੀ ਹੋਈ ਔਰ ਹੈਰਾਨੀ ਹੋਈ ਕਿ ਇੰਨਾ ਆਸਾਨ ਕੰਮ ਹੋ ਗਿਆ ਰਜਿਸਟਰੀ ਕਰਵਾਉਣ ਦਾ। ਸੱਚ ਪੁੱਛੋ ਤਾਂ ਪਤਾ ਵੀ ਨਹੀਂ ਚੱਲਿਆ ਕਿ ਰਜਿਸਟਰੀ ਹੋ ਗਈ ਹੈ। ਸਿਰਫ ਡਾਕੂਮੈਂਟ ਬਣ ਕੇ ਆਇਆ, ਸਾਰਾ ਆਨਲਾਈਨ ਪ੍ਰੋਸੈਸ ਹੈ, ਫੋਟੋਆਂ ਹੋਈਆਂ, ਸਾਨੂੰ ਰਜਿਸਟਰੀ ਹੈਂਡਓਵਰ ਕਰ ਦਿੱਤੀ ਗਈ ਹੈ।
ਪੰਜਾਬ ਸਰਕਾਰ ਨੂੰ ਇਹ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਇਹ ਈਜ਼ੀ ਰਜਿਸਟਰੀ ਦਾ ਸਟੈਪ ਚੁੱਕਿਆ ਹੈ, ਇਹ ਵਾਕਈ ਬਹੁਤ ਹੀ ਈਜ਼ੀ ਹੈ ਰਜਿਸਟਰੀ ਕਰਾਉਣਾ।
ਪਹਿਲੇ ਕੰਪੈਰੀਟਿਵਲੀ ਜ਼ਿਆਦਾ ਟਾਈਮ ਲੱਗਦਾ ਸੀ ਜੀ, 2-2 ਘੰਟੇ ਵੀ ਇੱਥੇ ਵੇਟ ਕੀਤੀ ਅਸੀਂ ਕੰਮ ਕਰਨ ਲਈ। ਐਜ਼ ਅ ਸਿਟੀਜ਼ਨ ਕੰਮ ਇੱਥੇ ਕਰਨ ਆਇਆ ਹੈਗਾ, ਬਹੁਤ ਆਸਾਨ ਕੰਮ ਹੋ ਗਿਆ ਔਰ ਈਜ਼ੀ ਹੋਇਆ।
ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਤੋਂ 4-5 ਸਾਲ ਪਹਿਲਾਂ ਮੈਂ ਇੱਥੇ ਇੱਕ ਵਾਰੀ ਰਜਿਸਟਰੀ ਕਰਾਉਣ ਵਾਸਤੇ ਆਇਆ ਸੀਗਾ ਤੇ ਇੱਕ ਦਿਨ, 2 ਦਿਨ, 3 ਦਿਨ ਨਾ ਕੋਈ ਕਮਰਾ ਦੱਸੇ, ਨਾ ਕੋਈ ਬੰਦਾ ਦੱਸੇ, ਨਾ ਕੋਈ ਟੋਕਨ ਸਿਸਟਮ, ਤੇ ਕਿਸੇ ਨੇ ਵੀ ਮੇਰੀ ਕੋਈ ਮਦਦ ਨਹੀਂ ਕੀਤੀ। ਰੁਲ ਪਿਲ ਕੇ ਮੈਂ ਫਿਰ ਦਲਾਲਾਂ ਦੇ ਕੋਲ ਗਿਆ ਤੇ ਮੈਂ 1.5-2 ਲੱਖ ਰੁਪਇਆ ਖਰਚਿਆ ਤੇ ਤਾਂ ਜਾ ਕੇ ਮੇਰੀ ਰਜਿਸਟਰੀ ਹੋਈ ਤੇ ਮੈਨੂੰ 4 ਦਿਨਾਂ ਬਾਅਦ ਮੈਨੂੰ ਰਜਿਸਟਰੀ ਬੜੀ ਔਖੀ ਮਿਲੀ। ਤੇ ਹੁਣ ਜਦੋਂ ਮੈਂ ਅੱਜ ਆਇਆ ਤੇ ਮੈਂ ਟੋਕਨ ਨੰਬਰ, ਰਜਿਸਟਰੀ ਦਾ ਪ੍ਰੋਸੈਸ, ਫੋਟੋਗ੍ਰਾਫ ਤੇ ਹੋਰ ਜਿਹੜੇ ਵੀ ਪ੍ਰੋਸੀਜਰ ਸੀਗੇ, ਰਜਿਸਟਰਾਰ ਸਭ ਟਾਈਮ ਤੇ ਬੈਠੇ ਸੀਗੇ ਆਪਣੇ ਆਫਿਸ ਦੇ ਵਿੱਚ, ਕੋਈ ਬੰਦਾ ਮਿਸਿੰਗ ਨਹੀਂ ਸੀਗਾ ਤੇ ਸਾਰਾ ਕੁਝ ਇੰਨਾ ਵਧੀਆ ਤਰੀਕੇ ਨਾਲ ਹੋ ਰਿਹਾ ਸੀਗਾ। ਤੇ ਹੁਣ ਮੈਨੂੰ 10 ਮਿੰਟਾਂ ਦੇ ਵਿੱਚ ਰਜਿਸਟਰੀ ਮਿਲ ਰਹੀ ਹੈ, ਤੋ ਮਤਲਬ ਅੱਧੇ ਘੰਟੇ ਦੇ ਵਿੱਚ ਸੁੱਖ ਚੈਨ ਦੇ ਨਾਲ ਬਿਨਾਂ ਕੋਈ ਪੈਸੇ ਖਰਚਿਆਂ ਮੈਨੂੰ ਇਹ ਸਾਰਾ ਪ੍ਰੋਸੀਜਰ ਮਿਲ ਗਿਆ। ਪੰਜਾਬ ਸਰਕਾਰ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਸਿਸਟਮ ਲਾਗੂ ਕੀਤਾ ਹੈ।